बन गयी अब तो भाई नहीं आप करोगे तो बन गयी सर दो मिनट यार तुम्हें दो मिनट रुको तो सही है पर मुझे सेट नहीं करना है तुम्हें अच्छा ना बाकी अच्छा अच्छा प्लीज रुक देंगे अरे प्रेस प्रेस ਤਦ ਨਾਲ ਉਹ ਤੁਸੀਂ ਬਿਨਾ ਕੁ ਚੱਕ ਬਿਨਾਂ ਕਿ ਆਪ ਦਾ ਅਧਿਕਾਰੀ ਕਿਰਪਾ ਕਰਕੇ ਇਹ ਜੀ ਕਰਦੇ ਹਾਂ ਸਾਹਮਣੇ ਆਉਣ ਤੋਂ ਬਾਅਦ ਆਪਣੀ ਡਿਊਟੀ ਕਰ ਹਾਂ ਕੋਈ ਗੱਲ ਨਹੀਂ ਕਰਦੇ ਨੂੰ ਕੋਈ ਬੱਸ ਰਹੀ ਹੁਣ ਗੱਲ ਖਤਮ ਕਰ ਲੈਣਾ ਇਹ ਮੁਕਤੀ ਕਰਦਾ ਮੇਰਾ ਵੀ ਬਾਤ ਕਰ ਹੁਣ ਬਾਤ ਕਰ ਲੈਣਾ ਮੇਰਾ ਭਰਾ ਹੁਣ ਤੂੰ ਕੱਤਪ ਨਹੀਂ ਆ ਰਿਹਾ ਮੇਰਾ ਵੀਰ ਜਰਾ ਉਹ ਹਲੋ ਸਪੋਰਟ ਚੀਜ਼ਾਂ ਸਾਰਾ ਸਾਰਿਆਂ ਦਾ ਸਾਨੂੰ ਆ ਆਪਣਾ ਪਾਤਰ ਸਾਰੇ ਪੜਿਆ ਆਪਣਾ ਮਗਾ ਫਾਰਮੇ ਵੀ ਦੁਕਾਨ ਤੋਂ ਕੋੜ ਹਾਂ ਮਨੇ ਕਿਹਾ ਤਾਂ ਬਿਨਾ ਬਤਾ ਕੁਛੇ ਟੋਠੇ ਝੜ ਕੇ ਸਵੇਰੇ ਛੋਟੀ ਗੰਦ ਨਹੀਂ ਲਾਇਆ ਸਰੇ ਗੋਠੇ ਚੜ ਕੇ ਬਿਨਾ ਮਤਲਬ ਤੋਂ ਤੁਹਾਨੂੰ ਪੁੱਛਿਆ ਸੀਗਾ ਮੈਂ ਪੁੱਛਿਆ ਸੀ ਸਾਰੇ 4:30 ਵੇ ਮੈਂ ਕਿਹਾ ਤੁਸੀਂ ਚੋਰ ਹੋ ਕੌਣ ਸਾਨੂੰ ਵੀ ਪਤਾ ਕੌਣ ਤੁਸੀਂ ਕੀ ਕਹਿੰਦੇ ਕੀ ਹੋ ਰਿਹਾ ਇੱਥੇ ਕੀ ਹੋ ਰਿਹਾ ਇੱਥੇ ਸ਼ੂਟਿੰਗ ਹੋ ਰਹੀ ਹੈ ਸਾਡਾ ਬਿਜ਼ਨਸ ਹੈ ਮੈਂ ਕਿਹਾ ਤੁਹਾਡਾ ਬਿਜ਼ਨਸ ਹੈ ਕਰੋ ਸੱਟਾ ਲਓ ਨਾ ਬਿਜ਼ਨਸ ਮੈਂ ਆਪਣੀ ਦੁਕਾਨ ਤੋਂ ਫੜਵਾਇਆ ਪੋਸਟਰ ਇਹਨਾਂ ਦੇ ਨਾ ਕੇ ਮੈਂ ਕਿਹਾ ਸ਼ਾਇਦ ਇਹਨਾਂ ਤੋਂ ਪੁੱਛ ਕੇ ਲਾਏ ਹੋਣੇ ਇਹ ਕਹਿੰਦੇ ਸੱਟ ਲਓ ਚਲ ਆਪਾਂ ਸੱਟਾ ਲਓ ਨਾ ਤੁਹਾਨੂੰ ਪੁੱਛਿਆ ਗਿਆ ਪੈਸੇ ਦੀ ਗੱਲ ਹੋ ਰਹੀ ਦੀ ਸਕੀਆਂ ਕਾ ਸਾਡਾ ਕਸਮ ਫੜਾ ਕੇ ਆਇਆ ਹੋਊਂਗੇ ਤੁਹਾਨੂੰ ਪੁੱਛਿਆ ਗਿਆ ਕੀ ਆ ਗੀ ਨੇ ਜੇ ਤਾਂ ਸਰਕਾਰ ਕੋਈ ਕਹਿੰਦੇ ਪ੍ਰਸ਼ਾਸਨ ਮਿਲ ਰਿਹਾ ਮੁੰਡਾ ਮੈਂ ਪ੍ਰਸ਼ਾਸਨ ਦੀ ਜਗ੍ਹਾ ਥੋੜਾ ਹੈ ਮੇਰੀ ਆਪਣੀ ਪਰਸਨਲ ਪ੍ਰੋਪਰਟੀ ਆ ਤੁਸੀਂ ਕਿੱਦਾਂ ਲਾ ਦੋਗੇ ਮੇਰੀ ਪ੍ਰੋਪਰਟੀ ਦੇ ਉੱਤੇ ਬੜਾ ਭੜਿਆ ਰਿਹਾ ਜਦ ਮੈਂ ਭੜਿਆ ਤੂੰ ਚੱਕ ਕੇ ਬੋਲ ਮੈਂ ਕੋਈ ਇਧਰ ਕਰੋ ਤੁਹਾਡੀ ਦੁਕਾਨ ਦੇ ਉੱਤੇ ਲੱਗਿਆ ਹੋਇਆ ਸੀ ਮੈਂ ਕਿਹਾ ਸ਼ਾਇਦ ਤੁਹਾਡੇ ਤੋਂ ਪਰਮਿਸ਼ਨ ਨਹੀਂ ਹੋਣੀ ਲੈਨ ਨੂੰ ਪੁੱਛਿਆ ਕਹਿੰਦੇ ਨਹੀਂ ਛੱਡ ਦੋ ਵੀ ਕੋਈ ਪਰਮਿਸ਼ਨ ਨਹੀਂ ਲਈ ਬਿਨਾਂ ਪਰਮਿਸ਼ਨ ਦੇ ਬਿਨਾਂ ਪਰਮਿਸ਼ਨ ਤੋਂ ਲਾਤਾ ਹੀ ਚੱਕਿਆ ਸਰਪਕ ਕੱਟ ਨਹੀਂ ਜਾਏਗਾ ਆਹ ہمارا ਨਿਕਲਿਆ ਸਰਪਕ ਕਿਉਂ ਕਿ ਆ ਨਹੀਂ

आप तो बिजार आप अच्छा आप आप कोई बात नहीं तो बनगी है तो ज़्यादा नहीं आप चलोगे तो बनगी सर दो मिनट तुझे दो मिनट रुको तो सही है बनो वो भी सेट है अपना अजब दिस अरे प्रधान तू तो देख रहे हो स्टार न्यूज पंजाबी